ਖਲਾਫੇ ਉੜਾਤੇ ਥਾਣੇ 'ਚ ਫੋਨ ਆ ਜਵੇ ਅਸੀਂ ਜੱਤ ਕਰਸ਼ਪਾਰਸ਼ ਨਹੀਂ ਮਿਲਦੀ ਕਿ ਐਕਸ ਦੇ ਲੀਡਰ ਤੋਂ ਨਹੀਂ ਕੋਹਾਂਦੇ ਸਾਡੇ 'ਚ ਹਿੰਮਤ ਨਹੀਂ ਖਾਣੇ ਜਾਣਦੀ ਇਸ ਸਿਸਟਮ ਨੂੰ ਕੌਣ ਠੀਕ ਕਰੇਗਾ ਸਿੱਥਾ ਟੀ ਪੋਲੀਟਿਕਲ ਪਹੁੰਚ ਆ ਤਾਂ ਇੱਕ ਐਸਐਚਓ ਵੀ ਐਸਐਸਪੀ ਨਾਲੋਂ ਵੱਧ ਪੈਸੇ ਕਮਾਉਂਦਾ ਗੱਲ ਦਾ ਪੋਲੀਟਿਕਲ ਸਿਸਟਮ ਤੇ ਜਿਹੜਾ ਪੁਲਿਸ ਤਦ ਆਜੇ ਪ੍ਰੈਸ ਕਾਨਫਰੈਂਸ ਰੱਖਣਾ ਤੀਕਾ ਅੱਜ ਅਸੀਂ ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਇੱਕ ਸਪੈਸ਼ਲ ਮੁੱਦਾ ਜਿਹੜਾ ਪੰਜਾਬ 'ਚ ਬਹੁਤ ਮੱਗਿਆ ਹੋਇਆ ਹਰਚਰਨ ਸਿੰਘ ਖੁੱਲ੍ਹ ਦੇ ਜਿਹੜੇ ਡੀਆਈਜੀ ਰੇਂਜ ਰੋਪੜ ਦੇ ਸੀ ਉਹਨਾਂ ਨੂੰ ਕੱਲ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ ਉਸ ਬਾਰੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਜਿਨ੍ਹਾਂ ਦੇ ਘਰ ਤੋਂ 5 ਕਰੋੜ ਦੀ ਨਕਦੀ 1.5 ਕਿਲੋ ਸੋਨਾ 22 ਘੜੀਆਂ ਤੇ ਹੋਰ ਜਿਆਦਾ ਡਾਕੂਮੈਂਟ ਜਿਹੜੇ ਪ੍ਰਾਪਰਟੀ ਦੇ ਉਹ ਬਰਾਮਦ ਕੀਤੇ ਰਿਸੀਬੀਆਈ ਨੂੰ ਅੱਜ ਅਸੀਂ ਇਸ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਆ ਕਿ ਸਾਡਾ ਫਰੰਟ ਬਹੁਤ ਦੇਰ ਤੋਂ ਜਿਹੜਾ ਇਹ ਕੋਸ਼ਿਸ਼ ਅਸੀਂ ਕਰ ਰਹੇ ਆ ਤੇ ਮੁੱਦੇ ਉਠਾ ਰਹੇ ਆ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਇਹਨੂੰ ਕਿਵੇਂ ਹਟਾਇਆ ਜਾ ਸਕਦਾ ਤੇ ਇਸ ਦੇ ਬਾਰੇ ਜੋ ਸਰਕਾਰ ਮੌਜੂਦਾ ਸਰਕਾਰ ਜਿਹੜੀ ਭ੍ਰਿਸ਼ਟਾਚਾਰ ਵਿਰੋਧੀ ਨਾਰਾ ਦੇ ਕੇ ਆਈ ਸੀ ਲੋਕਾਂ ਨੇ ਬੋਲਤਾ ਪੰਜਵੇਂ ਐਮਰ ਲਈ ਬਣਾਈ ਸੀ ਇਸ ਸਰਕਾਰ ਦੇ ਵਿੱਚ ਜੇ ਪੁਲਿਸ ਦਾ ਇਹ ਹਾਲ ਹੈ ਭ੍ਰਿਸ਼ਟਾਚਾਰ ਐਡੇ ਵੱਡੇ ਅਫਸਰ ਦਾ ਤਾਂ ਪੰਜਾਬ ਦੇ ਵਿੱਚ ਹੇਠਾਂ ਤੱਕ ਕਿੰਨੀ ਕਰਪਸ਼ਨ ਹੋਵੇਗੀ ਸੋਚਣ ਵਾਲਾ ਦਾ ਮੁੱਦਾ ਇਹ ਹੈ ਦੂਜੀ ਗੱਲ ਪੰਜਾਬ ਦੇ ਵਿੱਚ ਇੱਕ 1997 ਤੋਂ ਲੈ ਕੇ ਜੋ ਸਾਡੇ ਫਰੰਟ ਦੀ ਸੋਚ ਹੈ ਸਾਡੀ ਸਟੱਡੀ ਵੀ ਹੈ ਅੱਜ ਤੱਕ ਇੱਕ ਇੱਕ ਨੈਕਸਸ ਬਣ ਗਿਆ ਉਹ ਪੋਲੀਟਿਕਲ ਲੀਡਰ ਆ ਦਾ ਜਿਹੜੇ ਪਿਛਟ ਨੇ ਉਹ ਸਾਰੀਆਂ ਪਾਰਟੀਆਂ ਚ ਨੇਕੂਸ਼ਿਕ ਨੂੰ ਛੱਡ ਗਏ ਤੇ ਆਈਐਸ ਲੋਬੀ ਤੇ ਆਈਪੀਐਸ ਇਹ ਪੰਜਾਬ ਨੂੰ ਬਹੁਤ ਤਰੀਕੇ ਨਾਲ ਲੁੱਟ ਲੈਂਦੇ ਨੇ ਇਹੀ ਲੋਕ ਅੱਗੇ ਆਉਂਦੇ ਨੇ ਆਈਪੀਐਸ ਤੇ ਆਈਐਸ ਜਿਹੜੀ ਮਰਜੀ ਸਰਕਾਰ ਆ ਜੇ ਤੁਸੀਂ ਅਖਬਾਰਾਂ 'ਚ ਵੀ ਦਿਖ ਰਹੇ ਹੋ ਦੋ ਦਿਨ ਤੋਂ ਕਿ ਇਹੀ ਲੋਕ ਅੱਗੇ ਆਉਂਦੇ ਨੇ ਇਹਨਾਂ ਨੂੰ ਜੇ ਤੁਸੀਂ ਬੈਠੋ ਅਫਸਰ ਦੀ ਭਾਸ਼ਾ 'ਚ ਆਹੇ ਤਾਂ ਮਲਾਜ਼ਮਾਂ ਦੀ ਭਾਸ਼ਾ ਸੁਣੋ ਆਇਆ ਪੰਜਾਬ 'ਚ ਇਹ ਕਹਿੰਦੇ ਕਿ ਟੇਚੀ ਅਫਸਰ ਨੇ ਟੇਚੀ ਅਫਸਰ ਨਾ ਨੂੰ ਕਿਹਾ ਜਾਂਦਾ ਹਰ ਇੱਕ ਸਰਕਾਰ ਚ ਜਿਹੜੇ ਪਰਿਸ਼ਟ ਨੇ ਉਹੀ ਆਲੇ ਟੇਚੀ ਦਾ ਮਤਲਬ ਹੈ ਟੇਚੀ ਰੱਖਦੇ ਨੇ ਨੋਟਾਂ ਦੀ ਹਰ ਵਕਤ ਸਰਕਾਰ ਕੋਈ ਹੋਵੇ ਤੇ ਟੇਚੀ ਲੈ ਕੇ ਉਹਨਾਂ ਪੋਸਟਾਂ ਤੋਂ ਰਹਿੰਦੇ ਨੇ ਤੇ ਅੱਜ ਕੀ ਕਰਨ ਦੀ ਲੋੜ ਹੈ ਪੰਜਾਬ ਦੇ ਵਿੱਚ 23 ਜ਼ਿਲ੍ਹੇ ਨੇ ਤੇ 27-22 ਪੁਲਿਸ ਜ਼ਿਲ੍ਹੇ ਨੇ ਆਪਾਂ ਨੂੰ 23 ਆਈਐਸ ਅਫਸਰ ਤੇ 27-22 ਆਈਪੀਐਸ ਅਫਸਰ ਖਾਸ ਕਰ ਜਿਹੜੇ ਡੀਸੀ ਤੇ ਐਸਐਸਪੀ ਨੇ ਕਿਹਾ ਪੰਜਾਬ ਜੀਮਾਨਦਾਰ ਨਹੀਂ ਨੇ ਇਹ ਕੋਈ ਚੀਫ ਫੈਕਟਰੀ ਹੈ ਹੋਮ ਸੈਕਟਰੀ ਹੈ ਕਿ ਆ ਪੰਜਾਬ ਚ ਕੋਈ ਮਤਲਬ ਇਦਾਂ ਦੇ ਅਫਸਰ ਮੰਗ ਕਰ ਇਮਾਨਦਾਰ ਹੈਗੇ ਨੇ ਉਹਨਾਂ ਨੂੰ ਇਹ ਖੁੱਡੇ ਲੈਣ ਰੱਖਦੇ ਨੇ ਲਾ ਕੇ ਸਾਰੀਆਂ ਪਾਰਟੀਆਂ 79 ਤੋਂ ਲੈ ਕੇ ਅੱਜ ਤੱਕ ਤੇ ਉਹਨਾਂ ਨੂੰ ਜਲੀਲ ਵੀ ਕਰਦੇ ਨੇ ਤੇ ਤੁਸੀਂ ਜੇ ਇਹ ਸਿਸਟਮ ਕੀ ਚੱਲ ਪਿਆ ਤੁਸੀਂ ਹਰਿਆਣਾ ਦਾ ਦੇਖੋ ਕੀ ਹਾਲ ਹੈ ਪੁਲਿਸ ਦਾ ਪੰਜਾਬ ਦਾ ਪੁਲਿਸ ਦਾ ਹਾਲ ਹੈ ਇਹ ਇੱਕ ਬਹੁਤ ਸੋਚਣ ਵਾਲਾ ਵਿਸ਼ਾ ਹੈ ਤੇ ਸਾਨੂੰ ਸ਼ਰਮ ਵੀ ਆਉਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ ਤੇ ਜਿਹੜੇ ਸਿਆਸੀ ਲੀਡਰ ਨੇ ਪਿਛਟ ਸਾਰੀਆਂ ਪਾਰਟੀਆਂ ਦੇ ਤੇ ਪਿਛਟ ਅਫਸਰਾਂ ਨੂੰ ਸਾਡਾ ਸਿਰ ਹੈ ਜਿਹੜਾ ਅੱਜ ਬਹੁਤ ਜ਼ਿਆਦਾ ਸ਼ਰਮ ਨਾਲ ਵੀ ਝੁੱਕ ਗਿਆ ਕਿ ਤੁਸੀਂ ਇਹ ਦੇਖੋ ਵੀ ਇੱਕ ਐਡਾ ਵੱਡਾ ਅਫਸਰ ਐਨਾ ਕਰਪਟ ਹੈ ਤੇ ਇੰਨੀ ਦੇਰ ਤੋਂ ਰਿਪੋਰਟਾਂ ਆ ਰਹੀਆਂ ਨੇ ਹਰ ਇੱਕ ਸਰਕਾਰ 'ਚ ਸਰਕਾਰ ਕਰਦੀ ਦੇਖੋ ਜਦ ਪੁਲਿਸ ਹੁੰਦੀ ਹੈ ਨਾ ਜੀ ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ ਮਿਲਟਰੀ ਸਭ ਤੋਂ ਇੰਪੋਰਟੈਂਟ ਹੁੰਦੀ ਹੈ ਦੇਸ਼ ਵਾਸਤੇ ਉਹ ਦੇਸ਼ ਦੀ ਰੱਖਿਆ ਕਰਦੀ ਹੈ ਬਾਹਰੋਂ ਤੇ ਉਸ ਤੋਂ ਬਾਅਦ ਆਉਂਦੀ ਪੁਲਿਸ ਸਾਡੇ ਹਿਸਾਬ ਨਾਲ ਤਾਂ ਫਰੰਟ ਦੇ ਹਿਸਾਬ ਨਾਲ ਕਈ ਮਸਲੇ ਜਿੱਤਾ ਪੁਲਿਸ ਹੈ ਜਿਹੜੀ ਮਿਲਟਰੀ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਕਿਉਂਕਿ ਪੁਲਿਸ ਨੇ ਲੋਕਾਂ ਦਾ ਵਾਸ ਸਵੇਰ ਤੋਂ ਸ਼ਾਮ ਤੱਕ ਪੁਲਿਸ ਨਾਲ ਹੀ ਪੈਣਾ ਚਾਹੇ ਉਹ ਕਿਸੇ ਲੜਾਈ ਝਗੜਾ ਹੋਵੇ ਇਨਸਾਫ ਦੀ ਗੱਲ ਹੋਵੇ ਕ੍ਰਾਈਮ ਦੀ ਗੱਲ ਹੋਵੇ ਨਸ਼ੇ ਘਟਾਉਣ ਦੀ ਗੱਲ ਹੋਵੇ ਹੋਰ ਜਿਹੜੇ ਗਲਤ ਕੰਮ ਹੁੰਦੇ ਨੇ ਮਤਲਬ ਐਡਾ ਜਿਹੜਾ ਇੰਪੋਰਟੈਂਟ ਮਹਿਕ ਮਾਇ ਮਿਲਟਰੀ ਤੋਂ ਦੂਜੇ ਨੰਬਰ ਤੇ ਸਾਡੇ ਦੇਸ਼ ਨੇ ਸਾਡੇ ਪੰਜਾਬ ਨੇ ਇਹਨੂੰ ਇੰਨਾ ਕਰਪਟ ਕਰਤਾ ਇਹਨੂੰ ਇਨਾ ਪ੍ਰਿਸ਼ ਆਇਰ ਉਹ ਇਹਨਾਂ ਬਦਨਾਮ ਕਰਦਾ ਕਿ ਪੁਲਿਸ ਜਿਤਨਾ ਬਣੀ ਸੀ 1861 ਦੇ ਐਕਟ ਦੇ ਮਤਲਬ ਉਹ ਪਰਪਸ ਹੀ ਖਤਮ ਕਰਦਾ ਪੰਜਾਬ ਪੁਲਿਸ ਦਾ ਇਤਿਹਾਸ ਬਹੁਤ ਹੀ ਜ਼ਿਆਦਾ ਸੁਨਹਿਰਾ ਹੈ 150 ਸਾਲ ਦਾ ਇਹਦਾ ਇਤਿਹਾਸ ਹੈ ਜਦੋਂ ਇਕੱਠਾ ਹੁੰਦਾ ਸੀ ਦੇਸ਼ ਤੇ ਉਸ ਤੋਂ ਬਾਅਦ ਆਪਣੇ 1981 ਤੋਂ ਲੈ ਕੇ 94 ਤੱਕ 20000 ਜਿਹੜੇ ਪੁਲਿਸ ਮਹਾਰਾਜ ਨੇ ਸਾਡੇ ਅਤਵਾਦ ਦਾ ਸ਼ਿਕਾਰ ਹੋਏ ਉਹਨਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਐਡੀ ਮਤਲਬ ਬਹੁਤ ਜ਼ਿਆਦਾ ਜਿਹੜੀ ਕੁਰਬਾਨੀਆਂ ਵਾਲੀ ਪੁਲਿਸ ਹੈ ਤੁਸੀਂ ਕੀ ਬਣਾਤਾ ਇਹਦਾ ਇਹ ਸੋਚਣ ਦਾ ਵਿਸ਼ਾ ਹੈ ਤੇ ਸਰਕਾਰ ਦੇ ਸਰਕਾਰ ਨੂੰ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਇਮੀਡੀਏਟਲੀ ਕਿ ਤੇ ਪ੍ਰਿਸ਼ਟਾਚਾਰ ਤੁਸੀਂ ਕਹਿੰਦੇ ਸੀ ਹਟ ਗਿਆ ਤਾਂ ਵੱਧ ਗਿਆ ਪ੍ਰਿਸ਼ਟਾਚਾਰ ਦਾ ਇਹਦਾ ਇੱਕ ਉਦਾਹਰਨ ਤੁਹਾਡੇ ਸਾਹਮਣੇ ਤੁਸੀਂ ਫਿਰ ਕੀ ਕਰਦੇ ਹੋ ਡੀਜੀਪੀ ਸਾਹਿਬ ਕਹਿੰਦੇ ਜੀ ਅਸੀਂ ਪਿੱਛੇ ਜੇ ਕੁਝ ਮੁਲਾਜ਼ਮ ਹੈ ਜਿਹੜੇ ਛੋਟੇ ਉਹ ਸਸਪੈਂਡ ਕਰਤੇ ਜੀ ਸਾਰੇ ਉਹਨਾਂ ਨੂੰ ਕੱਢਦਾ ਜਿਹੜੇ ਕ੍ਰੰਪ ਸੀ ਅਫਸਰਾਂ ਨੂੰ ਕੌਣ ਕੱਢੇਗਾ ਇਹ ਪੰਜਾਬ ਦਾ ਵਿਸ਼ਾ ਹੈ ਇਸ ਬਾਰੇ ਸੋਚਣਾ ਜ਼ਾਹੀਦਾ ਤੇ ਲੋਕਾਂ ਨੂੰ ਤੇ ਪੋਲੀਟਿਕਲ ਪਾਰਟੀਆਂ ਨੂੰ ਇਹਦੇ ਅੱਗੇ ਅੜਨ ਚਾਹੀਦਾ ਜਾਂ ਫਿਰ ਸਰਕਾਰ ਇਹ ਕਰੇ ਪੰਜਾਬ ਦੀ ਹਾਲਾਤਾਂ ਇਹ ਹੋ ਗਈ ਪਪਾ ਰਿਸ਼ਵਤ ਦਾ ਕੋਈ ਨੋ ਨਿ ਬਣਾ ਹਟਾ ਵੀ ਸਕਦੇ ਤੁਸੀਂ ਕਿਉਂਕਿ ਤੁਸੀਂ ਸਾਰੇ 97 ਤੇਨੇ ਕੋਈ ਅੱਜ ਤੱਕ ਭ੍ਰਿਸ਼ਟ ਲੀਡਰ ਸਾਰੀਆਂ ਪਾਰਟੀਆਂ ਤੁਸੀਂ ਇਕੱਠੇ ਹੋ ਭ੍ਰਿਸ਼ਟ ਸਾਰੇ ਅਫਸਰ ਇਕੱਠੇ ਨੇ ਤੁਸੀਂ ਕਾਨੂੰਨੇ ਬਣਾ ਦਿਓ ਤਾਂ ਕਿ ਲੋਕ ਦਾ ਸੌਖੇ ਹੋ ਜਾਣ ਕਾਨੂੰਨ ਬਣਾ ਦਿਓ ਵੀ ਐਨੀ ਰਿਸ਼ਵਤ ਇਸ ਕੰਮ ਦੀ ਹੈ ਐਨੀ ਰਿਸ਼ਵਤ ਇਸ ਕੰਮ ਦੀ ਹੈ ਖਾਸ ਕਰ ਪੁਲਿਸ ਤੋਂ ਸ਼ੁਰੂ ਕਰ ਦਿਓ ਉਹਦੇ ਵਿੱਚ ਕੀ ਕਰੋ ਤੁਸੀਂ ਕੋਈ ਅਫਸਰ ਨੂੰ ਦੇ ਦਿਓ ਜਿਹੜਾ ਕੰਮ ਕਰਦਾ ਹੈ ਕੁਝ ਜਿਹੜੀ ਪਾਰਟੀ ਰਾਜ ਕਰਦੀ ਹੈ ਉਸ ਨੂੰ ਦੇ ਦੋ ਬਾਕੀ ਆਪੋਜੀਸ਼ਨ ਦੇ ਦੋ ਤੁਸੀਂ ਕਹਿੰਦੇ ਹੋ ਸਾਰੀਆਂ ਪਾਰਟੀਆਂ ਕਹਿੰਦੀਆਂ ਨੇ ਕਿ 70% ਦਾ ਹਿੱਸਾ ਚੱਲਦਾ 70 ਪੈਸੇ ਰਾਜ ਕਰਨ ਨਾਲ ਲਵੇ 30 ਪੈਸੇ ਦੂਆ ਲਵੇ ਤਾਂ ਕਿ ਕੁਝ ਖਜ਼ਾਨੇ ਜਾਵੇ ਸਰਕਾਰ ਦੇ ਸਦਕਾਰ ਦੇ ਖਜ਼ਾਨੇ ਚ ਪੈਸਾ ਵੀ ਜਾਵੇ ਤੇ ਲੋਕ ਸਿੱਧਾ ਜਾਣ ਕਿਸੇ ਕੋਲੇ ਹੁਣ ਤੁਸੀਂ ਹਾਲਾਤੇ ਹੋ ਗਏ ਚاہے ਕੋਈ ਕਿੱਡਾ ਬੰਦਾ ਹੈ ਚاہے ਕੋਈ ਕਿੱਡਾ ਪਾਵਰਫੁਲ ਹੈ ਤੁਸੀਂ ਪੱਤਰਕਾਰ ਹੋ ਅਸੀਂ ਵਕੀਲ ਹੋ ਹਾਲਾਤ ਇਹ ਵੜਾਤੇ ਥਾਣੇ 'ਚੋਂ ਫੋਨ ਆ ਜਵੇ ਅਸੀਂ ਜੱਤ ਕਰ ਸ਼ਿਕਾਰਸ਼ ਨਹੀਂ ਮਿਲਦੀ ਕਿ ਆ ਕਿਸੇ ਲੀਡਰ ਤੋਂ ਨਹੀਂ ਕੋਹ ਹੰਦੇ ਸਾਡੇ 'ਚ ਹਿੰਮਤ ਨਹੀਂ ਥਾਣੇ ਜਾਣ ਦੀ ਇਸ ਸਿਸਟਮ ਨੂੰ ਕੌਣ ਠੀਕ ਕਰੇਗਾ ਸਾਡੇ ਫਰੰਟ ਦੇ ਇੱਕ ਸੋਚਾ ਤੱਕ ਸਿਸਟਮ ਨਹੀਂ ਚੇਂਜ ਕਰਦੇ ਤੁਸੀਂ ਮੁੱਖ ਮੰਤਰੀ ਜਿਹੜਾ ਮਰਜ਼ੀ ਬੁਲਾ ਲਓ ਤੁਸੀਂ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਬਣਾ ਲਓ ਤੁਸੀਂ ਮਜ਼ਦੂਰ ਦਾ ਮੁੰਡਾ ਮੁੱਖ ਮੰਤਰੀ ਬਣਾ ਲਓ ਤੁਸੀਂ ਕਿਸਾਨ ਦਾ ਬਣਾ ਲਓ ਤੁਸੀਂ ਰਾਜੇ ਮਹਾਰਾਜ ਜਿਹੜੇ ਪਹਿਲਾਂ ਉਹ ਬੁਲਾ ਲਓ ਵੱਡੇ ਵੱਡੇ ਘਰਾਣਿਆਂ ਦਾ ਬੁਲਾ ਲਓ ਜਦ ਤੱਕ ਸਿਸਟਮ ਤੁਸੀਂ ਨਹੀਂ ਚੇਂਜ ਕਰਦੇ ਇਹ ਪੰਜਾਬ ਦੇ ਵੀ ਰਿਸ਼ਵਤ ਨਹੀਂ ਖੱਟ ਸਕਦੀ ਤੇ ਰਿਸ਼ਵਤ ਜਿਹੜੀ ਪੰਜਾਬ ਦਾ ਸੁਧਾਰ ਨਹੀਂ ਹੋ ਸਕਦਾ ਤੁਸੀਂ ਦੱਸੋ ਅੰਕੜੇ ਨੇ ਪਿਛੇ ਰਿਪੋਰਟਾਂ ਆਈਆਂ 2020 ਦੇ ਵਿੱਚ ਕਿ ਪੰਜਾਬ ਦੇ ਨੌਜਵਾਨ ਕਿਉਂ ਛੱਡ ਰਹੇ ਨੇ ਪੰਜਾਬ ਨੂੰ ਪੰਜਾਬ ਨੂੰ ਕਿਉਂ ਛੱਡ ਰਹੇ ਨੇ ਪਹਿਲੀ ਗੱਲ ਤਾਂ ਕਹਿੰਦੇ ਉਹਦੇ ਭ੍ਰਿਸ਼ਟਾਚਾਰ ਬਹੁਤ ਹੈ ਦੂਜਾ ਉਹਦੇ ਸਿਸਟਮ ਨਹੀਂ ਵਧੀਆ ਤੀਜਾ ਉਹਦੇ ਬੰਦਾ ਸੇਫ ਨਹੀਂ ਹੈ ਮਤਲਬ ਭ੍ਰਿਸ਼ਟਾਚਾਰ 70% ਨੌਜਵਾਨਾਂ ਨੇ ਕਿਹਾ ਵੀ ਪੰਜਾਬ ਛੱਡਣ ਦਾ ਕਾਰਨ ਭ੍ਰਿਸ਼ਟਾਚਾਰ ਹੈ ਸਰਕਾਰਾਂ ਕੁੱਤੀਆਂ ਨੇ ਪੋਲੀਟੀਕਲ ਪਾਰਟੀਆਂ ਸੁੱਤੀਆਂ ਨੇ ਪੋਲੀਟੀਕਲ ਪਾਰਟੀਆਂ ਜਵਾਬ ਦੇਣ ਨਾਲ ਵੀ 1997 ਤੋਂ ਲੈ ਕੇ ਅੱਜ ਤੀਕ ਹਾਲਾਤ ਕਿਸ ਨੇ ਪੈਦਾ ਕਰੇ ਤੁਸੀਂ ਅੱਜ ਕਿਉਂ ਨਹੀਂ ਬੋਲਦੇ ਅੱਜ ਪੋਲੀਟੀਕਲ ਲੀਡਰ ਕਿਉਂ ਨਹੀਂ ਬੋਲਦਾ ਕਿਉਂ ਪੋਲੀਟੀਕਲ ਲੀਡਰ ਦੂਜੀਆਂ ਪਾਰਟੀਆਂ ਦੇ ਉਪਸਿੰਦੇ ਵੀ ਨਹੀਂ ਬੋਲਦੇ ਕਿਉਂ ਮੁੱਖ ਮੰਤਰੀ ਸਾਹਿਬ ਅੱਜ ਨਹੀਂ ਬੋਲਦੇ ਵੀ ਇਹ ਜਿਹੜਾ ਸਿਸਟਮ ਹੈ ਇਹ ਬਹੁਤ ਵੀ ਇੱਥੇ ਜ਼ਿੰਮੇਵਾਰੀ ਕੌਣ ਜ਼ਿੰਮੇਵਾਰੀ ਕੌਣ ਲਏਗਾ ਪੰਜਾਬ ਸਰਕਾਰ ਇਛਿਆ ਸ਼ਾਪ ਦੀਆ ਵੱਡੇ ਵੱਡੇ ਅਸੀਂ ਨਸ਼ੇ ਖਤਮ ਕਰਦੇ ਠੀਕ ਹੈ ਅਸੀਂ ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ ਠੀਕ ਹੈ ਜਦੋਂ ਚੰਗੇ ਕੰਮਾਂ ਵਾਸਤੇ ਸਰਕਾਰ ਜ਼ਿੰਮੇਵਾਰ ਹੈ ਤਾਂ ਜੋ ਕੱਲ ਵਾਕਾ ਹੋਇਆ ਤੇ ਭ੍ਰਿਸ਼ਟਾਚਾਰ ਨਹੀਂ ਘਟਿਆ ਪੁਲਿਸ ਦਾ ਤੇ ਹੋਰ ਮਹੇਕਮਾ ਦਾ ਇਹਦੇ ਵੱਧ ਰਿਹਾ ਫਿਰ ਜ਼ਿੰਮੇਵਾਰੀ ਮੁੱਖ ਮੰਤਰੀ ਕਿਉਂ ਨਹੀਂ ਲੈਂਦੇ ਕਿਉਂ ਨਹੀਂ ਕਹਿੰਦੇ ਆ ਕਿ ਮੈਂ ਜ਼ਿੰਮੇਵਾਰ ਹਾਂ ਤੁਸੀਂ ਰਿਸ਼ਵਤ ਅੱਗੇ ਨਾਲੋਂ ਜ਼ਿਆਦਾ ਵੱਧ ਗਈ ਇਹ ਹਾਲਾਤ ਪੈਦਾ ਹੋ ਗਏ ਨੇ ਤੇ ਇਹਦੇ ਅਸੀਂ ਬਹੁਤ ਜਿਹੜੀ ਹੈਗੀ ਹੈ ਨਿੰਦਾ ਕਰਦੇ ਆ ਤੇ ਇਮੀਡੀਏਟਲੀ ਇਸ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਕੋਈ ਪਾਲਿਸੀ ਬਣਨੀ ਚਾਹੀਦੀ ਹੈ ਪੁਲਿਸ ਦੇ ਕੰਮ ਦੇ ਵਿੱਚ ਸੁਧਾਰ ਹੋਣੇ ਚਾਹੀਦੇ ਆ ਹੁਣ ਸਰਕਾਰਾਂ ਦਾ ਤਾਂ ਇਹ ਹਾਲ ਹੈ ਵੀ 1998 ਚ ਇੱਕ ਰਿਪੋਰਟ ਸੈਂਟਰ ਗਵਰਨਮੈਂਟ ਨੇ ਇੱਕ ਕਮੇਟੀ ਬਣਾਈ ਸੀ ਨਾ ਨਾ ਪਈਆ ਨਾ ਪਈਆ ਕਮੇਟੀ ਵਾਦੀ ਛੱਡ ਲਿਆ ਮੈਂ 2005 ਇਸ ਕਮੇਟੀ ਬਣੀ ਸੁਪਰੀਮ ਕੋਰਟ ਨੇ ਕਿੰਨੇ ਜੱਜਮੈਂਟਾਂ ਨੇ ਵੀ ਪੁਲਿਸ ਸੁਧਾਰ ਕਰੋ ਪੁਲਿਸ ਵਿੱਚ ਕਿਵੇਂ ਸੁਧਾਰ ਹੋ ਸਕਦਾ ਹੈ ਕਿਸ ਤਰ੍ਹਾਂ ਨਹੀਂ ਹੋ ਸਕਦਾ ਸਰਕਾਰ ਦੇ ਉੱਤੇ ਕਿਉਂਕਿ ਇਹਨਾਂ ਦੇ ਹਿੱਸੇ ਪੱਤੇ ਆਪਣੇ ਨੇ ਹਾਲਾਤ ਆ ਪੰਜਾਬ ਦੇ ਇਹ ਨੇ ਹਲਕਾਚਾਰ ਜਾਂ ਐਮਐਲਏ ਉਸ ਦੀ ਸਪਾਸ ਤੋਂ ਬਿਨਾਂ ਨਾ ਐਸਐਚਓ ਲੱਗੇਗਾ ਨਾ ਮੁਸੀ ਲੱਗੇਗਾ ਨਾ ਐਸਐਸਪੀ ਲੱਗੂਗਾ ਨਾ ਕੋਈ ਡੀਐਸਪੀ ਲੱਗੇਗਾ ਫਿਰ ਜੇ ਤੁਸੀਂ ਇਹ ਹਾਲਾਤ ਪੈਦਾ ਤੁਸੀਂ ਕਰਤੇ ਫਿਰ ਤਾਂ ਇਹ ਹੋਣਾ ਹੀ ਹੋਣਾ ਹੈ ਤੁਸੀਂ ਫਿਰ ਇਸ ਤਰ੍ਹਾਂ ਕਰੋ ਤੇ ਇਹਨਾਂ ਨੂੰ ਤਾਂ ਐਸਐਸਪੀ ਦੀ ਰਿਪੋਰਟਸ ਖਤਮ ਕਰ ਦਿਓ ਸਭ ਦੀ ਕਰ ਦਿਓ ਐਮਐਲਏ ਉਹ ਦੇ ਦੋ ਜੇ ਇਹ ਸਰਕਾਰ ਬਣ ਗਈ ਪਹਿਲਾਂ 97 ਵਾਲਿਆਂ ਦੇ ਵੀ ਬਣ ਕਰਦੇ ਤੁਸੀਂ ਪਾਵਰ ਲੋ ਸਾਰੇ ਐਸਐਸਪੀ ਵੀ ਐਮਬੀਐਲ ਡੀਸੀਬੀਐਮਐਲ ਸਾਰੇ ਕੰਮ ਤੁਸੀਂ ਕਰੋ ਤੁਹਾਡੀ ਜ਼ਿੰਮੇਵਾਰੀ ਸਰ ਕਿਸ ਨੂੰ ਜੀ ਕਿਸ ਤਰ੍ਹਾਂ ਇੱਕ ਪ੍ਰਖਣ ਜਿਹੜੀ ਵਧ ਰਹੀ ਹੈ ਜਨਗਰ ਇਸ ਦੇ ਸਭ ਤੋਂ ਮੁੱਖ ਤੁਸੀਂ ਕਿਸ ਨੂੰ ਮੰਨਦੇ ਹੋ ਕਿ ਕੌਣ ਹੈ ਇਸ ਦਾ ਜਿੰਮੇਵਾਰ ਕੌਣ ਹੈ ਇਹਦਾ ਜ਼ਿੰਮੇਵਾਰ ਸਿਆਸੀ ਨੇਤਾ ਜਿਹੜੇ ਰਾਜ ਕਰਦੇ ਨੇ ਜਿਹੜੇ ਆਪੋਜੀਸ਼ਨ ਦੇ ਉਹ ਪ੍ਰਿਸ਼ਟ ਬਿਊਰੋਕ੍ਰੇਸੀ ਵੱਡੇ ਛੋਟੇ ਮੁਲਾਜ਼ਮਾਂ ਦਾ ਬਹੁਤ ਬੁਰਾ ਹਾਲ ਹੈ ਤੁਸੀਂ ਹਿਸਾਬ ਲਾਓ ਕਿ ਇੱਕ ਕਾਂਸਟੇਬਲ ਦੀ ਤਨਖਾਹ 19900 ਰੁਪਏ ਹੈ ਸਟਾਰਟਿੰਗ 3 ਸਾਲ 19900 ਮਿਲਣੀ ਹੈ ਐਨੇ ਇੱਕ ਮਜ਼ਦੂਰ ਕਮਾਉਂਦਾ ਹੈ ਦਿਹਾੜੀ ਕਰਕੇ ਇਹ ਵੀ ਰੀਜ਼ਨ ਹੈ ਹੁਣ ਰਿਪੋਰਟਾਂ ਛਪੀਆਂ ਆ ਵੀ 2020 ਚ ਰਿਪੋਰਟਾਂ ਵੀ ਛਪੀਆਂ ਆ ਵੀ ਇਹਦਾ ਇੱਕ ਰੀਜ਼ਨ ਕੰਮ ਵੱਧ ਹੈ ਜਿਹੜਾ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਤੇ ਤਨਖਾਹਾਂ ਵੀ ਘਟ ਨੇ ਛੋਟੇ ਮਲਾਜ਼ਮਾਂ ਦੀ ਸਰ ਮੁੰਸ਼ੀ ਤੋਂ ਲੈ ਕੇ ਡੀਜੀਪੀ ਤੱਕ ਦੇ ਜਿਹੜੇ ਰੈਂਕ ਦੇ ਲੀਡਰ ਪੁਲਿਸ ਅਧਿਕਾਰੀ ਹੁੰਦੇ ਨੇ ਤੁਹਾਨੂੰ ਲੱਗਦਾ ਕਿ ਇਹਨਾਂ ਦੀ ਜਿਹੜੀ ਵਿਸ਼ਵਸਤ ਹੈ ਆਪਣੀ ਪੋਸਟ ਦੇ ਹਿਸਾਬ ਨਾਲ ਵੱਧਦੀ ਹੈ ਹਾਂਜੀ ਬਿਲਕੁਲ ਵੱਧਦੀ ਹੈ ਪੋਸਟ ਨਾਲ ਵੱਧਦੀ ਹੈ ਅੱਜ ਕੱਲ ਤਾਂ ਇਹ ਹਾਲਾਤ ਹੋ ਗਏ ਪੋਸਟ ਤੋਂ ਨਾਲੇ ਤੁਹਾਡੀ ਉੱਪਰ ਪਹੁੰਚ ਕੀਤ ਕਰੇ ਜੇ ਤੁਹਾਡੀ ਪੋਲੀਟੀਕਲ ਪਹੁੰਚ ਆ ਤਾਂ ਇੱਕ ਐਸਐਚਓ ਵੀ ਐਸਐਸਪੀ ਨਾਲੋਂ ਵੱਧ ਪੈਸੇ ਕਮਾਉਂਦਾ ਗੱਲ ਤਾਂ ਪੋਲੀਟੀਕਲ ਸਿਸਟਮ ਤੇ ਜਿਹੜਾ ਪੁਲਿਸ ਗੱਲ ਤਾਂ ਪੋਲੀਟੀਕਲ ਸਿਸਟਮ ਤੇ ਜਿਹੜਾ ਪੁਲਿਸ ਦਾ ਸਿਸਟਮ ਹੈ ਜੇ ਆਪਾਂ ਪੁਲਿਸ ਦੀ ਉਹ ਗੱਲ ਕਰੀਏ ਹੋਰ ਮੈਂ ਕਹਿੰਦੇ ਨਾ ਕਰੀਏ ਇਹ ਪੋਲੀਟੀਕਲ ਸਿਸਟਮ ਨਾਲ ਚੱਲਦੀ ਹੈ ਜਿੰਨੀ ਤੁਹਾਡੀ ਪਹੁੰਚ ਹੈ ਐਮਐਲਏ ਦੇ ਨੇੜੇ ਮੰਤਰੀ ਦੇ ਨੇੜੇ ਮੁੱਖ ਮੰਤਰੀ ਦੇ ਨੇੜੇ ਉਤੀ ਵੱਧ ਕਰਾਪਸ਼ਨ ਕਰੇਗਾ ਇਮਾਨਦਾਰ ਬੰਦਿਆਂ ਨੂੰ ਤੁਸੀਂ ਖੱਡਿਆ ਲੈਣ ਲੈਂਦੇ ਹੋ ਤੇ ਰੀਜ਼ਨ ਆ ਮੁੱਖ ਜਿਹੜਾ ਤੇ ਪਹਿਲਾਂ ਦੇ ਨਾਲ ਉਹ ਵੀ ਇਜ਼ਾਫਾ ਹੋਇਆ ਜੀ ਜਿਵੇਂ ਮਾਨ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਆ ਪਹਿਲਾਂ ਜਦੋਂ ਰਿਸ਼ਵਤ ਸੀ ਜਦੋਂ ਹੋਣਾ ਇਜ਼ਾਫਾ ਹੋਇਆ ਪਹਿਲਾਂ ਦੇ ਨਾਲ ਪਹਿਲਾਂ ਰਿਸ਼ਵਤ ਦਾ ਰੇਟ ਘੱਟ ਸੀ 6 ਕਿ ਮਹੀਨੇ ਸਰਕਾਰ ਬਣੀ ਰਿਸ਼ਵਤ ਘਟੀ ਗਰੇ ਉਸੇ ਸਾਰੇ ਫਿਰ ਉਹੀ ਜਿਹੜਾ ਕਰਪਟ ਸਿਸਟਮ ਹੈ ਟੇਚੀ ਵਾਲੇ ਜਿਹੜੇ ਟੇਚੀ ਵਾਲਿਆਂ ਨੇ ਫੇਰ ਇਕੱਠੇ ਹੋ ਕੇ ਹੌਲੀ ਹੌਲੀ ਉਹ ਨਾਲ ਲਾ ਲੇ ਤੇ ਹੁਣ ਤਾਂ ਰੇਟ ਵੱਧ ਗਿਆ ਹੌਂ ਤਾਂ ਜੇ ਕਿਸੇ ਕੋਲ ਜਾਓ ਤੁਸੀਂ ਕਹਿੰਦੇ ਵੀ ਸਾਨੂੰ ਡਰ ਜ਼ਿਆਦਾ ਹੈ ਜੀ ਹੁਣ ਤਾਂ 50 ਰੁਪਏ ਵਾਲਾ ਕੰਮ ਹੈ ਜਿਹੜਾ 5000 ਚੋਣ ਲੱਗ ਗਿਆ ਦੂਜੀ ਗੱਲ ਇੱਕ ਬੜੀ ਹੈਰਾਨੀ ਦੀ ਗੱਲ ਹੈ ਬਿਜినెస్ ਡਿਪਾਰਟਮੈਂਟ ਕੀ ਕਰ ਰਿਹਾ ਗਵਰਨਮੈਂਟ ਦੀਆਂ ਏਜੰਸੀਆਂ ਕੀ ਕਰ ਰਹੀਆਂ ਉਹਨਾਂ ਕੋਲ ਰਿਪੋਰਟ ਨਹੀਂ ਜਦ ਹਰ ਇੱਕ ਪੱਤਰਕਾਰ ਨੂੰ ਪਤਾ ਹਰ ਇੱਕ ਪੰਜਾਬੀ ਨੂੰ ਪਤਾ ਸਾਰ ਨੂੰ ਪਤਾ ਵੀ ਹਰ ਜ਼ਿਲ੍ਹੇ 'ਚ ਰਿਸ਼ਵਤ ਕਿੱਥੋਂ ਚੱਲਦੀ ਹੈ ਬਿਜਲੀਅੰਸ ਦਾ ਕੀ ਕੰਮ ਹੈ ਬਿਜਲੀਅੰਸ ਦਾ ਕੰਮ ਹੈ ਵੀ ਜਦੋਂ ਇਹ ਏਜੰਸੀ ਐਨੇ ਬੰਦੇ ਫੜ ਲਏ ਜੇ ਅਸੀਂ ਐਨੇ ਬੰਦੇ ਫੜ ਲਏ ਇਹਦਾ ਮਤਲਬ ਰਿਸ਼ਵਤਾਂ ਨਹੀਂ ਕੱਟੀ ਤੁਸੀਂ ਬੰਦੇ ਫ ਕੁੱਲ ਸਬਸਤਰਾ ਦੇ ਯਾ ਹੇਟਲੇ ਮੁਲਾਜ਼ਮਾਂ ਤੇ ਬਿਜਲੀ ਦਾ ਡਰ ਕਿਉਂ ਨਹੀਂ ਇਹਦਾ ਵੀ ਕਰੀ ਦਿੰਨਾ ਇਹਦਾ ਦਾ ਮਤਲਬ ਇਹ ਸਾਰਾ ਸਿਸਟਮ ਹੈ ਜਿਹੜਾ ਰਲਿਆ ਹੋਇਆ ਇਹਦੇ ਖਿਲਾਫ ਤਾਂ ਅਸੀਂ ਵਿਰੋਧੀ ਪਾਰਟੀਆਂ ਨੂੰ ਫੇਰ ਦੋਸ਼ ਦਿੰਦੇ ਆ ਤੁਸੀਂ ਕਿਉਂ ਨਹੀਂ ਬੋਲਦੇ ਤੁਸੀਂ ਇਸ ਕਰਕੇ ਨਹੀਂ ਬੋਲਦੇ ਤੁਸੀਂ ਸਤਾਈ ਨੂੰ ਦੇਖ ਰਹੇ ਹੋ ਅਸੀਂ ਬਹੀ ਕੰਮ ਕਰਨਾ ਇਹਨਾਂ ਦੀ ਇੱਕ ਸਹਿਮਤੀ ਹੈ ਭਗਵਾਨ ਕਮਾਲ ਜੀ ਵੀ ਕਹਿੰਦੇ ਸੀ ਵੀ ਇਹਨਾਂ ਦੀ ਸਹਿਮਤੀ ਹੈ ਆਪੋਜੀਸ਼ਨ ਦੀ ਤੇ ਰਾਜ ਕਰਨੀਆਂ ਪਾਰਟੀਆਂ ਦੀ ਹੁਣ ਇਹ ਵੀ ਵਿਚ ਸ਼ਾਮ ਲੋਗੀ ਤੀਜੀ ਪਾਰਟੀ ਜਿਹੜੀ ਹੁਣ ਨਵੇਂ ਆਈ ਹੈ ਇਹ ਸ਼ਾਮਲ ਹੈ ਆਪਸ ਵਿੱਚ ਇਹ ਕਹਿੰਦੇ ਤੁਸੀਂ ਥੋੜਾ ਥੋੜਾ ਰੌਲਾ ਪਾਓ ਇਹ ਗੱਲਾਂ ਨਾ ਬੋਲਿਓ ਅਸੀਂ ਕਰਾਪਸ਼ਨ ਕਰਾਂਗੇ ਤੁਸੀਂ ਸਾਨੂੰ ਨਾ ਪੜਿਓ ਅਸੀਂ ਤੁਹਾਨੂੰ ਨਹੀਂ ਫੜਦੇ ਹਾਲਾਂਕਿ ਪਹਿਲਾਂ ਕਿੰਨੀਆਂ ਚੀਜ਼ਾਂ ਤਵੀ ਹੈ ਪਿਛਲੇ 10 ਸਾਲਾਂ ਤੋਂ ਇਹ ਸਰਕਾਰ ਨੇ ਕੀ ਕੀਤਾ ਕਿਉਂ ਨਹੀਂ ਫੜਿਆ 1 ਅੱਧਾ ਲੀਟਰ ਫੜਿਆ ਉਹਨੂੰ ਛੱਡ ਦਿੰਦੇ ਨੇ ਆਪਣੇ ਨੂੰ ਮਤਲਬ ਡਰਾਮੇਬਾਜ਼ੀ ਕਰਕੇ ਲੋਕਾਂ ਨੂੰ ਮੂਠ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਪੰਜਾਬ ਦੇ ਲੋਕ ਜਾਗਰੂਕ ਹੋ ਗਏ ਨੇ ਖਾਸ ਕਰ ਨੌਜਵਾਨ ਇਹਨਾਂ ਆਪਾਂ ਨੂੰ ਬਿਲਕੁਲ ਇਸ ਤੋਂ ਛਡਾਣਾ ਫੇਗਾ ਕਿਹੜਾ ਤੇ ਜਿਹੜੀ ਰਿਸ਼ਵਤ ਹੈ ਤੇ ਇਹਦਾ ਬਹੁਤ ਬਹੁਤ ਹੀ ਮੰਦ ਭਾਗੀ ਗੱਲ ਹੈ ਜੇ ਜਿਹੜੇ ਆਪਦੇ ਕਨਵੀਨਰ ਨਰੇਂਦਰ ਕੇਜਰੀਵਾਲ ਜੀ ਬਾਦਸ਼ਾਹ ਸੇਟਾਂ 'ਚ ਜਾ ਕੇ ਕਹਿ ਰਹੇ ਨੇ ਵੀ ਮਾਨਸਰਕਾਰ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਤਾ ਉਹ ਜਿਹੜੇ ਐਡੇ ਐਡੇ ਦਾਅਵੇ ਕਰਦੇ ਨੇ ਉਹਨਾਂ ਦਾ ਫਿਰ ਕੀ ਬਸਤੀ ਉਹ ਆ ਜੋ ਜਵਾਬ ਦੇਣ ਜੇ ਭਾਗਾਂ ਦੇ ਅੱਜ ਜਵਾਬ ਦੇਣ ਵੀ ਪ੍ਰਸ਼ਤਾਚਾਰ ਮੁਕਤ ਹੋਇਆ ਕਿ ਨਹੀਂ ਹੋਇਆ ਹੁਣ ਰੌਲਾ ਦਾ ਚਰਚਾ ਤੇ ਹੈ ਵੀ ਜਿਹੜਾ ਪ੍ਰਸ਼ਤਾਚਾਰ ਹੈ ਜਿਹੜਾ ਵੀ ਅਫਸਰ ਹੈ ਉਹ ਦਿੱਲੀ ਦੀ ਪਾਰਟੀ ਤੋਂ ਬਿਨਾਂ ਨਹੀਂ ਲੱਗਦਾ ਜੋ ਜੇ ਪੰਜਾਬ 'ਚ ਪ੍ਰਸ਼ਤਾਚਾਰ ਹੈ ਇਹਦੀ ਜ਼ਿੰਮੇਵਾਰ ਦਿੱਲੀ ਤੇ ਜਿਹੜੀ ਲੋਪੀ ਹੈ ਤੇ ਮੁੱਖ ਮੰਤਰੀ ਸਾਹਿਬ ਤੇ ਚੀਫ ਸੈਕਟਰੀ ਤੇ ਆਪਣਾ ਹੋਮ ਸੈਕਟਰੀ ਤੇ ਡੀਜੀਪੀ ਇਹ ਤੋਂ ਬੰਦ ਦੱਸੋ ਕੌਣ ਜ਼ਿੰਮੇਵਾਰ ਹੈ ਤੁਸੀਂ ਦੱਸੋ ਤੁਸੀਂ মিডিਆ ਵਾਲੇ ਹੈ ਲੋਕਾਂ ਇਹ ਲੋਕ ਦੱਸਣ ਪੰਜਾਬ ਦੇ ਦੇ ਹੋਰ ਜ਼ਿੰਮੇਵਾਰ ਕੌਣ ਹੈ ਰਿਸਬਤ ਦਾ ਇਹ ਜਿਹੜੇ ਹੁਣ ਫੜੇ ਗਏ ਨੇ ਇਸ ਕਾਰਵਾਈ ਤੋਂ ਬਾਅਦ ਕੀ ਪੰਜਾਬ ਦੇ ਵਿੱਚ ਸੁਧਾਰ ਆਏਗਾ ਪੰਜਾਬ ਦੇ ਵਿੱਚ ਸੁਧਾਰ ਕੁਛ ਦੇ ਰਾ ਸਕਦਾ ਕੁਛ ਦੇ ਰਾ ਸਕਦਾ ਸੁਧਾਰ ਉਹ ਵੀ ਡਰ ਸੁਧਾਰ ਨਹੀਂ ਆ ਭੱਡਾ ਰਹਿ ਸਕਦਾ ਕੋ ਹੋਰ ਹਿੱਲੇ ਕੱਢ ਲੈਣਗੇ ਉਹ ਉਹ ਡਾਇਰੈਕਟ ਨਹੀਂ ਲੈਣਗੇ ਇੰਡਾਇਰੈਕਟ ਲੈਣਗੇ ਗੱਲ ਤੱਕ ਤੁਸੀਂ ਸਿਸਟਮ ਕਿਉਂ ਨਹੀਂ ਚੇਂਜ ਕਰਦੇ ਪੁਲਿਸ ਵਿੱਚ ਸੁਧਾਰ ਕਿਉਂ ਨਹੀਂ ਕਰਦੇ ਜ਼ਿੰਮੇਵਾਰੀ ਫਿਕਸ ਕਿਉਂ ਨਹੀਂ ਕਰਦੇ ਐਸਐਸਪੀ ਤੋਂ ਲੈ ਕੇ ਹੇਠਾ ਸਪਾਹੀ ਤੱਕ ਜਦੋਂ ਤੱਕ ਜ਼ਿੰਮੇਵਾਰ ਨਹੀਂ ਸਪਾਹੀ ਏਐਸਆਈ ਤੱਕ ਇਹ ਆ ਸਹੀ ਤੱਕਰ ਪਾ ਪੁਲਿਸ ਦਾ ਜਿੰਨਾ ਮਾੜਾ ਹਾਲ ਹੈ ਜਿੰਨਾ ਉਹ ਮੁਲਾਜ਼ਮ ਮਤਲਬ ਨੌਕਰੀ ਹਟ ਰਹੇ ਨੇ ਉਹ ਡਿਪਰੈਸ਼ਨ ਚ ਨੇ ਤੁਸੀਂ ਰਿਪੋਰਟਾਂ ਪੜੋ ਵਿਧਾਰ ਸਭਾ ਕਮੇਟੀ ਦੀ ਰਿਪੋਰਟ ਪੜੋ ਵੀ ਇਹ ਆ ਸਹੀ ਤੱਕਰ ਕਿੰਨਾ ਬੁਰਾ ਹਾਲ ਹੈ ਮਤਲਬ ਇਹ ਆਜ਼ਾਦ ਦੇਸ਼ ਦੀ ਗੁਲਾਮ ਪੁਲਿਸ ਹੈ ਪੰਜਾਬ ਅਜਾਦ ਦੇ ਦੀ ਗ੍ਰਾਮ ਪੁਲਿਸ ਇਹ ਵੀ ਗ੍ਰਾਮ ਨੇ ਜਿਹੜੇ ਛੋਟੇ ਮੁਲਾਜ਼ਮ ਨੇ ਆਪਣੇ ਅਫਸਰਾਂ ਦੇ ਤੇ ਵੱਡੇ ਅਫਸਰ ਲੀਡਰਾਂ ਦੇ ਗੁਲਾਮ ਨੇ ਇਹ ਗੁਲਾਮੀ ਜਿਹੜੀ ਸਿਰਫ ਪੋਲੀਟਿਕ ਸਿਸਟਮ ਨੇ ਪੈਦਾ ਕੀਤੀ ਹੈ ਗੁਲਾਮੀ ਨੂੰ ਸਾਨੂੰ ਤੋੜਨਾ ਪਵੇਗਾ ਪਿਛਲੇ ਦਿਨਾਂ ਤੇ ਵੀ ਗੱਲ ਨਿਕਲ ਕੇ ਆਈ ਸੀ ਵੀ ਇਦਾਂ ਦੇ ਪਰ ਪੁਲਿਸ ਦੇ ਵਿੱਚ ਅਫਸਰ ਵੀ ਨੇ ਜਿਹੜੇ ਸੀਐਮ ਹਾਊਸ ਤੱਕ ਜਿਹੜੀ ਵਿਸ਼ਵਤ ਲੈ ਕੇ ਜਾਂਦੇ ਆ ਜਾਂ ਪੰਡਿਤ ਦੇ ਇਸ ਚੀਜ਼ ਨੂੰ ਕਿਵੇਂ ਦੇਖਦੇ ਆ ਚਰਚਾ ਹੈ ਬੜੀ ਪੰਜਾਬ 'ਚ ਦੇਖੋ ਅਸੀਂ ਸਾਡੇ ਕੋਲ ਸਬੂਤ ਤਾਂ ਕੋਈ ਨਹੀਂ ਹੈਗੀ ਚਰਚਾ ਹੈ ਪੰਜਾਬ 'ਚ ਪਰ ਸਾਰੇ ਲੀਡਰ ਕਹਿੰਦੇ ਨੇ ਭਗਵਾਨ ਕਮਨ ਜੀ ਵੀ ਕਹਿੰਦੇ ਕਿ ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਹੈ ਜੇ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ ਤਾਂ ਉਹ ਰੱਬ ਦੀ ਆਵਾਜ਼ ਹੋਵੇਗੀ ਉਹ ਠੀਕ ਹੋਏਗੀ ਉਹਨੇ ਜ਼ਿੰਮੇਵਾਰ ਕੌਣ ਹੈ ਜੇ ਰਿਸਪਤ ਨਹੀਂ ਹਟਦੀ ਜ਼ਿੰਮੇਵਾਰ ਤਾਂ ਕੋਈ ਹੋਏਗਾ ਨਾ ਜੀ ਮੁੱਖ ਮੰਤਰੀ ਤੋਂ ਬਿਨਾ ਚੀਫ ਸੈਕਟਰੀ ਤੋਂ ਬਿਨਾ ਡਾਇਰੈਕਟਰ ਬਿਜ਼ਨਸ ਤੋਂ ਬਿਨਾ ਹੋਮ ਸੈਕਟਰੀ ਤੋਂ ਬਿਨਾ ਡੀਜੀਪੀ ਤੋਂ ਬਿਨਾ ਕੌਣ ਜ਼ਿੰਮੇਵਾਰ ਹੈ ਉਹ ਤਾਂ ਸਵਾਲ ਅਸੀਂ ਪੁੱਛਾਂਗੇ ਨਾ ਉਹ ਤਾਂ ਅਸੀਂ ਸਾਰੀ ਪੰਜਾਬ ਸਰਕਾਰ ਨੂੰ ਪੁੱਛਾਂਗੇ ਦੂਜੀ ਪ੍ਰਿਸ਼ਠਾਚਾਰ ਨੂੰ ਆਪੋਜ਼ਿਟ ਪਾਰਟੀ ਮੁੱਦਾ ਕਿਉਂ ਨਹੀਂ ਬਣਾਉਂਦੇ ਤੁਸੀਂ ਮਾਇਨਿੰਗ ਦੇਖ ਲਓ ਕੋਈ ਵੀ ਜਿਹੜੀ ਕਰਪਸ਼ਨ ਹੈ ਜਾਂ ਜੂਆ ਹੈ ਕੋਈ ਗਲਤ ਕੰਮ ਹੈ ਉਹ ਪੁਲਿਸ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦਾ ਯਾ ਦੱਸੋ ਮੈਨੂੰ ਕੌਣ ਕਰਦਾ ਹੈ ਇਹ ਫਿਰ ਜਿੱਦਾਂ ਹੋਂਟਾ ਮਹੀਨਾ ਲੈ ਲੈਂਦੇ ਬੀਨਾ ਲੈਂਦੇ ਨੇ ਤੇ ਇਹ ਇਹ ਤਾਂ ਚਰਚਾ ਹੀ ਆ ਮਹੀਨਾ ਲੈਂਦੇ ਨੇ ਤੇ ਜਦੋਂ ਤੁਸੀਂ ਸਗੋਂ ਤਾਂ ਪ੍ਰੋਟੈਕਟ ਕਰਦੇ ਨੇ ਉਹਨਾਂ ਨੂੰ ਮਤਲਬ ਇਹ ਬਹੁਤ ਵਿਖਾਂਤ ਦੀ ਗੱਲ ਹੈ ਪੰਜਾਬ ਸਰਕਾਰ ਨੂੰ ਇਮੀਡੀਏਟਲੀ ਤੇ ਖਰਾਬ ਐਕਸ਼ਨ ਲੈਣਾ ਚਾਹੀਦਾ ਤੇ ਵਿਰੋਧੀ ਪਾਰਟੀਆਂ ਨੂੰ ਵੀ ਖੁੱਲ ਕੇ ਬੋਲਣਾ ਚਾਹੀਦਾ ਵੀ ਦੱਸੋ ਤੁਸੀਂ ਇਹਦੇ ਬਾਰੇ ਕੀ ਬੋਲਦੇ ਹੋ ਇਹ ਸਾਡੀ ਜਿਹੜੀ ਐ ਫਰਟ ਦੀ ਉਹ ਮੰਗ ਜੀ